ਮੋਰਾ ਤੇਰੇ ਤੇਰਾ ਲੱਕ ਤੋੜਦਾ ਮਾਰ ਕੇ, ਤੈਨੂੰ ਪਤਾ ਲੱਗ ਜੇ ਇੱਕ ਵਾਰੀ। ਮਾਂ ਤੇਰੀ ਨੇ ਇਹੋ ਚੱਜ ਦਿੱਤਾ ਵਾ, ਨਾ ਤੈਨੂੰ ਭਾਂਡੇ ਮਾਂਜਣ ਦਾ ਚੱਜ, ਨਾ ਤੈਨੂੰ ਲੀੜੇ ਧੋਣ ਦਾ ਚੱਜ, ਕਰਨਾ ਤੂੰ ਕੀ ਆ? ਹੈਂ, ਕਿੱਦਾਂ ਬੂਥਾ ਸਵੇਰੇ ਸਵੇਰੇ ਲਿੰਬ ਲੈਂਦੀ ਤੇ ਬਹਿ ਜਾਂਦੀ, ਇਹੋ ਚੱਜ ਸਿੱਖ ਕੇ ਆ ਗਈ ਆ। ਮੇਰਾ ਤਾਂ ਜੀ ਕਰਦਾ ਤੇਰੀਆਂ ਮੈਂ ਹੱਡੀਆਂ ਤੋੜਦਾ। ਮੈਂ ਫੇਰ ਆਨੀ ਮਨੀ ਨੇ ਕਹਿਣਾ ਮੇਰੀ ਮਾਂ ਨੀ ਚੰਗੀ। ਜੇ ਨਹੀਂ ਭਾਂਡੇ ਸਵਾਦ ਨਾਲ ਸਵਾਰ ਕੇ ਮਾਂਜਣੇ, ਉੱਥੇ ਅੱਗ ਲੱਗੀ ਰਹਿਣ ਦਿਆ ਕਰ, ਪਏ ਰਹਿਣ ਦਿਆ ਕਰ, ਮੈਂ ਆਪੇ ਮਾਂਜ ਲਿਆ ਕਰਾਂ। ਮੈਂ ਦੋਹਰੇ ਪੁਆੜਾ ਕਰਨਾ ਤੇ ਇੱਕੋ ਵਾਰੀ ਕਰ ਲਿਆ ਕਰਾਂ। ਕੰਮ ਕਰਦੀ ਆ, ਨਾ ਇਹਨੂੰ ਅਕਲ ਤੇ ਨਾ ਇਹਨੂੰ ਮੌਤ, ਬੂਥਾ ਰੰਗ ਕੇ ਬਹਿ ਜਾਂਦੀ ਮਨੇਰੇ, ਨਾ ਇਹਨੂੰ ਪਤਾ ਤੇ ਨਾ ਹੋਰ।
ਮੰਮੀ ਜੀ ਲਿਆਓ, ਮੈਂ ਭਾਂਡੇ ਸਾਫ਼ ਕਰ ਦਿੰਨੀ ਫੇਰ ਜੇ ਨਹੀਂ ਚੰਗੇ।
ਚੱਲ ਜਾ ਇੱਥੋਂ, ਮੁੱਕੀ ਮਾਰ ਕੇ ਤੇਰੀਆਂ ਨਾਸਾਂ ਭੰਨ ਦੂੰਗੀ। ਤੇ ਪਹਿਲਾਂ ਹੀ ਚੰਗੀ ਤਰ੍ਹਾਂ ਮਾਂਜਦੀ ਆ, ਤੂੰ ਤਾਂ ਦਾ ਖਸਕਾਉਣੀ ਆ, ਨਾ ਤੂੰ ਭਾਂਡੇ ਚੱਜ ਨਾਲ ਮਾਂਜਣੀ, ਨਾ ਤੂੰ ਲੀੜੇ ਚੱਜ ਨਾਲ ਧੋਨੀ ਆ। ਆਹੀ ਅਕਲ ਦਿੱਤੀ ਤੇਰੇ ਮਾਂ ਪਿਓ ਨੇ। ਹੁਣ ਲਾਪੀ ਤੂੰ ਸੁਰਕੜੇ ਵੱਟਣ ਆ ਲੈਂਦੇ ਜਰਾ ਕਮਨੀ ਨੂੰ, ਉਹਨੂੰ ਪੁੱਛਦੀ ਆ ਪਿਆ ਇਹਦੇ ਸੋਹਣ ਪੁਣੇ ਦਾ ਮਰ ਗਿਆ, ਨਾ ਨੂੰ ਅਕਲ ਤੇ ਨਾ ਨੂੰ ਮੌਤ, ਕਰਤੂਤ ਮਾਸਾ ਨੀ ਕਿ ਵੀ ਮੈਂ ਕੋਈ ਕੰਮ ਕਰ ਲਾਂ। ਇਸੇ ਕਰਕੇ ਤਾਂ ਉਹਨਾਂ ਨੇ ਕੱਢਿਆ ਹੋਣਾ ਇਹਨੂੰ। ਜੇ ਸਵਾਦ ਦੀ ਹੁੰਦੀ ਤਾਂ ਉੱਥੇ ਨਾ ਵਸ ਕੇ ਆਉਂਦੀ ਤੂੰ। ਗੱਲਾਂ ਕਰਦੀ ਫਿਰਦੀ ਆ, ਨਾ ਇਹਨੂੰ ਭਾਂਡੇ ਮਾਂਜਣੇ ਆਉਂਦੇ, ਨਾ ਇਹਨੂੰ ਲੀੜੇ ਧੋਣੇ ਆਉਂਦੇ, ਇਹਨੇ ਪਤਾ ਨੀ ਕੀ ਕਰਨਾ। ਇਹਦਾ ਇਰਾਦਾ ਵੀ ਮੈਂ ਸਤਾਉਂਗੀ ਸੱਸ ਨੂੰ, ਪਾਉਂਗੀ ਮੋਢੇ ਤੇ ਪਰਸ ਤੇ ਤੁਰ ਪਊਂਗੀ, ਉੱਜੜ ਜੂੰਗੀ, ਬਾਹਰ ਕੰਮ ਕਰੂੰ, ਬਾਹਰ ਤੇ ਮੈਂ ਚੰਗਾ ਹੁਣ ਕੱਢੂੰਗੀ। ਤੂੰ ਇਸੇ ਕਰਕੇ ਉੱਥੇ ਨਹੀਂ ਰਹੀ, ਇੱਥੇ ਤੇਰੀਆਂ ਮੈਂ ਵੇਖੀ ਕਿੱਦਾਂ ਹੱਡੀਆਂ ਤੈਅ ਕਰਦੀ ਹੁਣ।
ਮੈਂ ਤੇ ਨਾ ਆਪਣੇ ਕਰਮਾਂ ਨੂੰ ਪਛਤਾਉਣੀ ਆ। ਹਾਏ ਨੀ ਮਾਂ, ਤੂੰ ਮੈਨੂੰ ਗੱਲਾਂ ਸੁਣਨ ਨੂੰ ਹੀ ਜਨਮ ਦਿੱਤਾ ਸੀ। ਜੇ ਮੈਨੂੰ ਜਨਮ ਦਿੱਤਾ ਸੀ, ਮੈਨੂੰ ਕਰਮ ਹੀ ਚੰਗੇ ਲਿਖਾ ਦਿੰਦੀ। ਮੈਂ ਗੱਲਾਂ ਸੁਣਨ ਵਾਸਤੇ ਸਾਰਿਆਂ ਦੇ ਬਣੀ ਆ। ਰੱਬਾ, ਤੂੰ ਮੈਨੂੰ ਕਿਹੜੀ ਮਿੱਟੀ ਦੀ ਬਣਾਇਆ ਵਾ? ਜਿਹੜਾ ਨੀ ਕਿਹੜਾ ਉੱਠਦਾ, ਉਹੀ ਮੈਨੂੰ ਗੱਲਾਂ ਕਰਨ ਲੱਗ ਜਾਂਦਾ ਵਾ। ਜੇ ਉਹ ਵੀ ਕਿਸੇ ਦੇ ਦਿਲ 'ਚ ਹੁੰਦਾ ਏ, ਉਹ ਮੇਰੇ ਤੇ ਹੀ ਭੜਾਸ ਕੱਢ ਲੈਂਦਾ। ਨਾ ਮੈਂ ਉੱਥੇ ਬੋਲਣ ਜੋਗੀ ਸੀ, ਨਾ ਮੈਂ ਭਾਬੀ ਗਾੜੀ ਕਦੀ ਬੋਲੀ। ਰੱਬਾ, ਹੁਣ ਮੈਥੋਂ ਇੱਥੇ ਵੀ ਨਹੀਂ ਬੋਲਿਆ ਜਾਂਦਾ, ਮੈਂ ਕੀ ਕਰਾਂ? ਕਿਸੇ ਨੂੰ ਕੋਈ ਜਵਾਬ ਨਹੀਂ ਦਿੱਤਾ ਜਾਂਦਾ। ਮੇਰੇ ਕਿੱਦਾਂ ਦੇ ਕਰਮ ਲਿਖ ਦਿੱਤੇ ਆ। ਕਿਸੇ ਧੀ ਦੇ ਰੱਬਾ ਏਦਾਂ ਦੇ ਕਰਮ ਨਾ ਲਿਖੀ ਜਿੱਦਾਂ ਦੇ ਤੂੰ ਮੇਰੇ ਲਿਖਤੇ ਆ। ਕਿੱਥੇ ਬਹਿ ਕੇ ਮੇਰੇ ਲੇਖ ਲਿਖੇ ਈ, ਕਿਹੜੀ ਪੈਨਸਲ ਨਾਲ ਮੇਰੇ ਲੇਖ ਲਿਖੇ ਈ?
ਆਹ ਮੰਮੀ ਨੇ ਨਾ ਦੋਹਰੇ ਕੱਪੜੇ ਧਵਾਏ ਆ। ਓਦਾਂ ਹੀ ਸਾਡੀ ਮੰਮੀ ਨੂੰ ਨਾ ਵਿਹਲੀਆਂ ਹੀ ਚੰਗੀਆਂ ਨਹੀਂ ਲੱਗਦੀਆਂ। ਕੀ ਗੱਲ, ਤੁਸੀਂ ਕਿਉਂ ਹੱਥ ਗਿੱਲੇ ਕੀਤੇ ਆ?
ਮੈਂ ਭਾਂਡੇ ਮਾਂਜ ਕੇ ਹਟੀ, ਮੈਂ ਹੱਥ ਉੱਤੇ ਗਿੱਲੇ ਕੀਤੇ ਆ।
ਮੰਮੀ, ਜਦੋਂ ਉਹਨੇ ਭਾਂਡੇ ਮਾਂਜ ਲਏ ਸੀ ਤੇ ਤੁਸੀਂ ਕਾਹਤੋਂ ਮਾਂਜੇ ਆ?
ਹਾਂ, ਸਵਾਹ ਭਾਂਡੇ ਮਾਂਜ ਲਏ ਸੀ, ਓਦਾਂ ਤੇ ਥਿੰਦਾ ਲੱਗਾ ਸੀ ਵੇਖਣ ਨੂੰ ਤਾਂ ਜਿਹੜੀ ਅੱਧੀ ਅੱਧੀ ਝੂਠ ਲੱਗੀ ਸੀ ਤੇ ਓਦਾਂ ਹੀ ਖਾ ਲੈਣੇ ਸ਼ਦਾਈਆਂ ਸੀ।
ਸਦਾਈ ਤੇ ਨਹੀਂ ਆ ਮੰਮੀ, ਮੈਂ ਤੁਹਾਡਾ ਹਿਸਾਬ ਲਾ ਲਿਆ ਵਾ, ਉਹਨੂੰ ਤੁਸੀਂ ਗੇਜ ਪਾ ਦੇਣੀ ਆ। ਮੇਰੇ ਕੋ ਕੱਪੜੇ ਧਵਾ ਲਏ, ਆਪ ਤੁਸੀਂ ਭਾਂਡੇ ਮਾਂਜ ਲਏ, ਜਾਂ ਤਾਂ ਦੋਹਰੇ ਉਹਦੇ ਕੋ ਕੰਮ ਕਰਾਉਂਦੇ ਹਾਂ।
ਮੇਰੀ ਗੱਲ ਸੁਣ, ਜੇ ਭਾਂਡੇ ਸਵਾਦ ਦੇ ਮਾਂਜੇ ਤੇ ਮੈਨੂੰ ਕੀ ਲੋੜ ਸੀ ਕਹਿਣ ਦੀ? ਤੇ ਦੋਹਰੇ ਕੱਪੜੇ ਧਵਾ ਲਏ, ਤੂੰ ਵੇਖਿਆ ਮੈਲ ਨਹੀਂ ਨਿਕਲੀ ਕੱਪੜਿਆਂ ਦੇ ਵਿੱਚੋਂ?
ਮੰਮ- ਚਲੋ ਮੰਮੀ, ਇੱਕ ਵਾਰੀ ਹੋ ਗਿਆ, ਦੋ ਵਾਰੀ ਹੋ ਗਿਆ, ਆਪੇ ਇੱਕ ਵਾਰੀ ਉਹਨੂੰ ਦੋ ਵਾਰੀ ਟੋਕਿਆ ਹੁੰਦਾ, ਆਪੇ ਉਹਨੂੰ ਪਤਾ ਲੱਗ ਜਾਂਦਾ।
ਓਦਾਂ ਧੋ ਕੇ ਆ ਗਈ ਤੂੰ ਵੀ।
ਪਰ ਤੁਸੀਂ ਤੇ ਆਪ ਹੀ ਭਾਂਡੇ ਮਾਂਜਣ ਲੱਗ ਪਏ, ਏਦਾਂ ਤੈਨੂੰ ਗੇਜ ਪੈ ਹੀ ਜਾਣੀ ਫਿਰ।
ਨਹੀਂ ਪੈਂਦੀ, ਮੈਂ ਤੈਨੂੰ ਨਸੀਹਤ ਦੇਣ ਡਈ।
ਇਹ ਕਾਹਦੀ ਨਸੀਹਤ ਹੋਈ? ਆਪ ਕੰਮ ਕਰਕੇ ਨਸੀਹਤ ਕਾਹਦੀ ਹੋਈ ਭਲਾ ਉਹਨੂੰ?
ਉਹਨੂੰ
ਨਸੀਹਤ ਉਹ ਹੁੰਦੀ ਆ ਜਿਹੜਾ ਬੰਦਾ ਦੋਹਰੇ ਕੰਮ ਕਰਾਏ।
ਉਹਨੂੰ ਲਿੰਮਣ ਪੋਚਣ ਦਾ ਪਤਾ, ਉਹਨੂੰ ਕੰਮ ਕਰਨ ਦਾ ਨਹੀਂ ਪਤਾ। ਉਹਨੂੰ ਓਦਾਂ ਹੀ ਘੱਲ ਦਿੱਤਾ ਉਹਨਾਂ ਨੇ, ਮਾਂ ਨੇ ਖੋਤੀ ਨੇ, ਨਾ ਉਹਨੂੰ ਕੰਮ ਦੀ ਅਕਲ ਦਿੱਤੀ, ਨਾ ਉਹਨੂੰ ਲੈਣ ਨਾ ਦੇਣ। ਹੁਣ ਆਪੇ ਨਸੀਹਤ ਆਊਗੀ ਤੇ ਪਤਾ ਉਹਨੂੰ ਫੇਰ ਹੀ ਲੱਗਣਾ।
ਮੰਮੀ, ਇੱਕ ਕੰਮ ਨੂੰ ਦੋ ਦੋ ਵਾਰੀ ਕਰਾਂਗੇ ਤਾਂ ਲੰਮੇ ਕਿਹੜੇ ਵੇਲੇ ਪਵਾਂਗੇ ਅਸੀਂ ਭਲਾ?
ਤੇ ਫਿਰ ਇੱਕੋ ਵਾਰੀ ਸਵਾਲ ਨਾ ਕਰਿਆ ਕਰੋ। ਹੁਣ ਮੈਂ ਕੱਢਿਆ ਨਾ, ਚਲ ਗਈ ਨਾ ਬੁਸਕ ਦੀ ਅੰਦਰ, ਤੇ ਇਹਨਾਂ ਨੂੰ ਬੇਇੱਜ਼ਤੀ ਤੇ ਮਹਿਸੂਸ ਹੋਊਗੀ ਨਾ, ਤੇ ਗਾਂਹ ਤਾਂ ਆਪੇ ਚੰਗੇ ਕੰਮ ਕਰੂਗੀ।
ਬੇਇੱਜ਼ਤੀ ਕਿੱਦਾਂ ਮਹਿਸੂਸ ਹੋ ਜੂਗੀ ਮੰਮੀ? ਉਹਨੂੰ ਤੇ ਪੈ ਜਾਣੀ ਗੇਜ ਵੀ ਕਿ ਨੁਕਸ ਬਿੱਲੀਆਂ ਕੱਢਦੀਆਂ ਵਾ, ਨਾਲੇ ਆਪੇ ਕੰਮ ਕਰੀ ਜਾਣੀਆਂ, ਉਹਨੇ ਤੇ ਆਪੇ ਕੰਮ ਚੋਰ ਹੋਣਾ ਹੋਣਾ ਫਿਰ।
ਐਵੇਂ ਹੁਣ ਮੈਂ ਕੰਮ ਚੋਰ? ਜਿੱਦਣ ਤੂੰ ਵਿਆਹੀ ਆਈ ਹਾਂ, ਤੈਨੂੰ ਕਿੰਨੇ ਕੁ ਕੰਮ ਆਉਂਦੇ ਸੀ, ਤੈਨੂੰ ਵੀ ਸਿਖਾਲ ਦਿੱਤੇ ਨਾ, ਹੁਣ ਤੂੰ ਸਿੱਖ ਲਏ ਆ, ਹੁਣ ਤੂੰ ਇਹ ਕੰਮਾਂ ਕੰਮ ਕੰਮ ਕਰਦੀ ਫਿਰਦੀ ਆ। ਇਹਨੂੰ ਵੀ ਏਦਾਂ ਹੀ ਜਾਚ ਆਉਣੀ ਆ, ਅਕਲ ਇਹਨੂੰ ਨੀ ਕੋਈ ਸਿਖਾਲ ਕੇ ਉਹਨਾਂ ਨੇ ਘੱਲੀ।
ਪਰ ਮੰਮੀ, ਮੇਰੇ ਤੇ ਮਨ 'ਚ ਹੈਗਾ ਸੀ ਵੀ ਮੰਮੀ ਮੈਨੂੰ ਨੁਕਸ ਕੱਢਦੀ ਆ ਤੇ ਮੈਂ ਸਿੱਖਣੇ ਆ ਤੇ ਮੈਂ ਦੁਬਾਰਾ ਕੰਮ ਕਰਦੀ ਸੀ। ਉਹ ਤੇ ਅੰਦਰ ਵੜ ਕੇ ਬੁਸਕਣ ਡੈ ਪੈਂਦੀ ਆ। ਕਿੰਨਾ ਕੁ ਉਹਨੇ ਦੋਹਰੇ ਕੰਮ ਸਿੱਖ ਲੈਣਾ ਵਾ, ਪਹਿਲਾਂ ਮੈਨੂੰ ਇਹ ਦੱਸੋ।
ਹਜੇ ਤਾਂ ਨਵੀਂ ਸਮੀ ਆ ਨਾ ਬਲਜੀਤ, ਮੈਂ ਤਾਂ ਉਹਦਾ ਲਿਹਾਜ਼ ਕਰਨ ਡਈ ਆ। ਵੇਖੀ ਆ ਮੈਂ ਉਹਨੂੰ ਕਿੱਦਾਂ ਰਾਹ ਪਾਉਂਦੀ ਆ ਤੇ ਕਿੱਦਾਂ ਕੰਮ ਕਰਦੀ ਆ ਉਹ। ਇਹ ਵੀ ਏਦਾਂ ਹੀ ਤੇਰੇ ਵਾਂਗੂ ਕਰਿਆ ਕਰੂਗੀ, ਵੇਖੀ ਹਾਂ ਕਿੱਦਾਂ ਨਾ ਕਰੂਗੀ ਕੰਮ ਭਲਾ।
ਮੰਮੀ, ਸਵਾਹ ਕਰਨਾ ਵਾ, ਕੱਪੜੇ ਤੁਸੀਂ ਮੈਨੂੰ ਧੋਣ ਡਾਤਾ, ਭਾਂਡੇ ਤੁਸੀਂ ਆਪ ਮਾਂਜ ਲਏ, ਸਵਾਹ ਕਰਨਾ, ਅੰਦਰ ਬਹਿ ਕੇ ਤੇ ਵਿਹਲੀ ਖਾਣੀਆਂ ਹੀ ਆ ਉਹਨੇ ਬਸ।
ਅੱਜ ਮੈਂ ਮਾਂਜ ਲਏ ਆ ਨਾ, ਮੈਂ ਰੋਜ਼ ਰੋਜ਼ ਤੇ ਨਹੀਂ ਭਾਂਡੇ ਮਾਂਜਣੇ। ਵੇਖੀ ਕਿੱਦਾਂ ਮੈਂ ਗੁੱਤੋਂ ਫੜ ਕੇ ਭਾਂਡੇ ਮਜਾਉਣੀ ਆ। ਮੇਰੀ ਭਲਮਾਨ ਸੀ ਨੂੰ ਲਲਕਾਰਨ ਡਈ ਤੇ ਮੈਂ ਵੇਖੀ ਕਿੱਦਾਂ ਨੂੰ ਰਾਹ ਪਾਉਣੀ, ਰਾਹ ਪਾਉਣ ਮੈਂ ਜਾਣਦੀ ਇਹਨੂੰ।
ਮੰਮੀ, ਹੁਣ ਨਿੱਕੇ ਕੱਪੜੇ ਤੇ ਸਾਰੇ ਮੈਂ ਧੋ ਲਏ ਆ ਤੇ ਕੰਬਲ ਕਿੱਡੇ ਭਾਰੇ ਹੁੰਦੇ ਆ, ਕੰਬਲ ਮੈਂ ਕਿਹਾ ਉਹਦੇ ਨਾਲ ਧੋਣੀ ਆ, ਉਹਨੂੰ ਨਾਲ ਡਾਉਣੀ ਆਪਣੇ, ਤੇ ਹੁਣ ਉਹ ਅੰਦਰ ਬੁਸਕਣ ਡਈ ਆ, ਹੁਣ ਕਿਹੜੇ ਹਿਸਾਬ ਨਾਲ ਉਹਨੂੰ ਡਾਵਾਂ? ਤੇ ਫਿਰ ਮੇਰੇ ਕੋਲ ਕੱਲੀ ਕੋ ਚੁੱਕੇ ਜਾਂਦੇ ਆ।
ਤੂੰ ਕੋ ਕੱਲੀ ਨੇ ਚੁੱਕਣੇ ਨੂੰ ਆਵਾਜ਼ ਮਾਰ, ਆਪੇ ਉੱਠ ਕੇ ਤੇਰੇ ਨਾਲ ਕੰਬਲ ਸੁੱਕਣੇ ਪਾਉਂਦੀ ਆ। ਭਲਾ ਕਿਉਂ ਨਹੀਂ ਉੱਠਦੀ? ਆਵਾਜ਼ ਤੇ ਮਾਰ, ਜੇ ਨਾ ਉੱਠ ਤੇ ਵੇਖੀ ਕਿੱਦਾਂ ਮੈਂ ਠਾਲਦੀ ਇਹਨੂੰ।
ਮੰਮੀ, ਸੁੱਕਣੇ ਤੇ ਤਾਂ ਪਾਉਂਗੀ ਨਾ, ਪਹਿਲਾਂ ਧੋਊਂਗੀ ਤੇ ਨਾਲ ਧਵਾਊਗੀ ਤੇ ਤਾਂ ਹੀ ਆ।
ਆਹੋ ਤੇ ਚੱਲ ਧਵਾ ਲਾ, ਧੋ ਕੇ ਤੇ ਸੁੱਕਣੇ ਪਾਓ ਉਹਨਾਂ ਨੂੰ। ਉਹਨੂੰ ਆਵਾਜ਼ ਤੇ ਮਾਰ, ਕਿਉਂ ਨਾ ਉੱਠੂਗੀ ਭਲਾ ਉਹ? ਨਾ ਉੱਠੇ ਭਲਾ? ਇੱਕ ਵਾਰੀ ਵੇਖੀ ਕਿੱਦਾਂ ਉਹਨੂੰ ਰਾਹ ਪਾਉਂਦੀ, ਇੱਕ ਵਾਰੀ ਨਾ ਉੱਠੂਗੀ ਤੇ।
ਹਾਂ ਹਾਏ ਗੁਰਮੀਤ, ਤੈਨੂੰ ਤੇ ਨੀਂਦਰਾ ਚੜ ਵੀ ਗਿਆ ਵਾ। ਦੱਸ, ਸਾਰੇ ਕੰਮ ਦਾ ਠੇਕਾ ਮੈਨੂੰ ਹੀ ਆ, ਮੈਂ ਕਿੰਨੇ ਕੁ ਕੰਮ ਕਰਦੀ ਫਿਰਾਂ, ਮੇਰੇ ਕੋਲ ਇੰਨੇ ਕੰਮ ਨਹੀਂ ਹੁੰਦੇ ਹੈਗੇ।
ਨਹੀਂ ਦੀਦੀ, ਨੀਂਦਰਾ ਮੈਨੂੰ ਕੀ ਚੜਨਾ ਵਾ, ਮੇਰਾ ਨਾ ਕੋਈ ਸਰੀਰ ਜਿਹਾ ਨੀ ਠੀਕ ਲੱਗਣ ਡਿਆ, ਸਿਹਤ ਹੀ ਨੀ ਠੀਕ।
ਕੀ ਹੋਇਆ ਤੇਰੀ ਸਿਹਤ ਨੂੰ?
ਪਤਾ ਨੀ ਦੀਦੀ ਕੀ ਗੱਲ ਆ। ਕੰਮ ਦੀ ਤੁਸੀਂ ਗੱਲ ਕਰਦੇ ਹੋ, ਕੰਮ ਮੈਂ ਦੀਦੀ ਦੱਸੋ ਕੀ ਕਰਾਂ? ਜੇ ਮੈਂ ਭਾਂਡੇ ਮਾਂਜਦੀ ਆ ਤੇ ਤਾਂ ਮੰਮੀ ਆਪ ਲੱਗ ਪੈਂਦੇ ਮਾਂਜਣ, ਜੇ ਕੱਪੜੇ ਧੋਨੀ ਆ ਕਹਿੰਦੇ ਨਹੀਂ ਇਹ ਫੇਰ ਧੋਣੇ ਆ, ਜੇ ਝਾੜੂ ਲਾਉਂਦੀ ਆ ਤੇ ਉਹ ਝਾੜੂ ਫੜ ਕੇ ਹੀ ਤੁਰ ਪੈਂਦੇ ਆ। ਦੱਸੋ ਆਪ ਤੇ ਉੱਤੇ ਉੱਤੇ ਹੱਥ ਫੇਰਦੇ ਮੈਂ ਜਿਹੜਾ ਕੰਮ ਕਰਾਂ, ਉਹਨਾਂ ਨੂੰ ਮੇਰਾ ਕੰਮ ਹੀ ਨਹੀਂ ਪਸੰਦ ਆਉਂਦਾ ਤੇ ਮੈਂ ਕੰਮ ਕਰਕੇ ਕੀ ਲੈਣਾ ਫਿਰ? ਇਹਦੇ ਨੂੰ ਮੈਂ ਇੱਥੇ ਨਹੀਂ ਚੰਗੀ।
ਹਾਂ ਹਾਏ ਨੀ, ਇੱਕ ਨਿੱਕੀ ਜਿਹੀ ਗੱਲ ਨੂੰ ਅਸਮਾਨੇ ਚੜਾ ਦਿੱਤਾ ਵਾ। ਆ ਮੰਮੀ ਨੇ ਮੇਰੇ ਨਾਲ ਕਈ ਕੋ ਕੀਤਾ ਵਾ, ਮੈਂ ਤਾਂ ਕਦੀ ਇਹੋ ਜਿਹੀਆਂ ਗੱਲਾਂ ਲੈ ਕੇ ਬੈਠੀ ਨੀ। ਆ ਜਿੰਨਾ ਤੂੰ ਬਿੱਟਰ ਬਿੱਟਰ ਕੇ ਅੰਦਰ ਬਹਿਣ ਦੀ ਆ ਨਾ, ਆ ਮੰਮੀ ਨੇ ਤੈਨੂੰ ਗੁੱਤੋਂ ਫੜ ਕੇ ਬਾਹਰ ਕੱਢ ਦੇਣਾ ਵਾ। ਆ ਨਿੱਕੀਆਂ ਨਿੱਕੀਆਂ ਗੱਲਾਂ ਦੀ ਪਰਵਾਹ ਨੀ ਕਰੀਦੀ ਹੋਈ ਦੀ। ਜੇ ਸੱਸ ਮਾਂ ਨੋਕਾ ਟੋਕੀ ਕਰੇ ਨਾ, ਤੇ ਵੱਧ ਵੱਧ ਕੇ ਕੰਮ ਕਰ ਕਰਕੇ ਦੱਸੀਦਾ ਵਾ ਵੀ ਮੈਂ ਵੀ ਕਰਨ ਜੋਗੀ ਹੈਗੀ ਆ।
ਦੀਦੀ ਤੁਸੀਂ ਸੁਣਦੇ ਰਹੇ ਜੇ, ਤੁਸੀਂ ਸਹਿੰਦੇ ਰਹੇ ਜੇ, ਮੇਰੇ 'ਚ ਦੀਦੀ ਸਹਿਣ ਸ਼ਕਤੀ ਖਤਮ ਹੋ ਚੁੱਕੀ ਆ। ਮੈਂ ਦੀਦੀ ਤੁਸੀਂ ਤੇ ਆਪ ਜਾਣਦੇ ਹੋ, ਕਿਸੇ ਗੱਲ ਦਾ ਓਹਲਾ ਹੋਵੇ ਤੇ ਤਾਂ ਵੀ ਆਖੋ। ਮੈਂ ਇੰਨੇ ਮਿਹਣੇ ਦੀਦੀ ਮੈਂ ਪਿੱਛੋਂ ਸੁਣਦੀ ਆਈ, ਭਰਜਾਈ ਮੇਰੀ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ, ਮੈਂ ਪਰਦਾ ਗੱਲੋਂ ਪਾਵਾਂ। ਸਿਆਣਿਆਂ ਨੇ ਆਖਿਆ ਤੇ ਸੱਚ ਹੀ ਆ ਵੀ ਝੱਗਾ ਚੁੱਕੋ ਤੇ ਢਿੱਡ ਆਪਣਾ ਨੰਗਾ ਹੁੰਦਾ, ਪਰ ਜਿਹੜਾ ਹੁਣ ਕਰੀ ਜਾਂਦੇ ਤੇ ਫਿਰ ਮੈਂ ਕਿੰਨਾ ਕੁ ਢੱਕ ਸਕਨੀ ਆ। ਭਾਬੀ ਵੀ ਇਹੋ ਮਿਹਣੇ ਦਿੰਦੇ, ਉਹੋ ਹੀ ਮਿਹਣੇ ਮੰਮੀ ਦਿੰਦੇ, ਮੈਥੋਂ ਇੰਨੇ ਮਿਹਣੇ ਨਹੀਂ ਸੁਣੇ ਜਾਂਦੇ। ਮੈਂ ਕੋਈ ਪੱਥਰ ਥੋੜਾ ਨਾ ਵੀ ਮੈਂ ਮਿਹਣੇ ਸੁਣੀ ਜਾਊਂ ਸੁਣੀ ਜਾਊਂ ਦੀਦੀ। ਤੇ ਦੀਦੀ ਉਹ ਵੀ ਮਿਹਣਿਆਂ ਵਾਲੀ ਵੀ ਗੱਲ ਵੱਖਰੀ ਰਹਿ ਗਈ, ਪਰ ਹੁਣ ਮੇਰਾ ਇੰਨਾ ਕੁ ਦਿਲ ਹੌਲਾ ਹੋ ਗਿਆ ਨਾ, ਗੱਲ ਸੁਣ ਕੇ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦੀ। ਗੱਲ ਮਗਰੋਂ ਸੁਣਨੀ ਆ ਤੇ ਮੇਰੇ ਅੱਖਾਂ 'ਚੋਂ ਹੰਝੂ ਪਹਿਲਾਂ ਆ ਜਾਂਦੇ ਆ।
ਨਹੀਂ, ਤੇਰੇ ਦਿਲ ਹੌਲੇ ਨੂੰ ਇੱਥੇ ਕਿਸੇ ਨੇ ਨਹੀਂ ਵੇਖਣਾ ਹੈਗਾ। ਇਹ ਪੇਕਿਆਂ ਦਾ ਘਰ ਨਹੀਂ ਆ, ਸਹੁਰਿਆਂ ਦਾ ਘਰ ਵਾ। ਇੱਥੇ ਤੇ ਕੰਮ ਕਰਨਾ ਹੀ ਪੈਣਾ ਵਾ। ਤੇ ਜੇ ਤੂੰ ਅੰਦਰ ਬੁੱਲ ਟੇਰ ਟੇਰ ਪਏਂਗੀ ਨਾ, ਕਿਸੇ ਨੇ ਨੀ ਤੈਨੂੰ ਪੁੱਛਣਾ। ਇੱਥੇ ਕਿਹੜੀ ਮਾਂ ਬੈਠੀ ਆ ਵੀ ਆਣ ਕੇ ਤੇਰਾ ਸਿਰ ਬ- ਸਹਿਲਾਊਗੀ ਤੇ ਤੈਨੂੰ ਰੋਟੀ ਪਾਣੀ ਪੁੱਛੂਗੀ। ਕੰਮ ਤੈਨੂੰ ਆਪੇ ਕਰਨਾ ਪੈਣਾ ਤੇ ਆਪੇ ਰੋਟੀ ਪਾਣੀ ਖਾਣਾ ਪੈਣਾ ਵਾ। ਤੇ ਮੇਰੀ ਸੁਣ ਲੈ ਗੱਲ, ਮੈਂ ਤੇ ਸੋਚਿਆ ਸੀ ਕੰਬਲ ਧਵਾ ਕੇ ਮੈਂ ਨਾ ਕੋਠੇ ਤੇ ਸੁੱਕਣੇ ਪਵਾ ਦੂੰਗੀ, ਪਰ ਤੇ ਤੂੰ ਪਹਿਲਾਂ ਹੀ ਲੰਮੀ ਪਈ ਆ। ਚੱਲ ਕਰ ਲੈ ਫਿਰ ਰੈਸਟ, ਮੈਂ ਤੇ ਫਿਰ ਕਰਨਾ ਹੀ ਕਰਨਾ ਵਾ ਹੱਥ ਪਈ ਤੇ।
ਦੀਦੀ ਉਹ ਨਹੀਂ ਕਰਨ ਵਾਲੀ ਗੱਲ, ਸੱਚੀ ਮੇਰਾ ਸਰੀਰ ਵੀ ਨਹੀਂ ਅੱਜ ਠੀਕ ਹੈਗਾ।
ਚਲੋ ਠੀਕ ਆ, ਮਰਜ਼ੀ ਤੇਰੀ। ਕੱਖ ਹਾਲ ਨੀ ਇਹਦਾ, ਇਹ ਵੀ ਮਿੱਟੀ ਦਾ ਖਿਡੌਣਾ ਹੀ ਆ। ਰੁੱਸ ਰੁੱਸ ਬਹਿਣ ਦੀ। ਦੱਸ ਤੂੰ ਕਿਹਨੂੰ ਵਿਖਾਲਣ ਦੀ ਸ਼ਦੈਣੇ? ਇੱਥੇ ਤੇ ਤੇਰੀ ਸੱਸ ਮਾਂ ਵਾ ਆ, ਜਿੱਥੇ ਵਿਆਹੀ ਹੋਣੀ ਆ ਨਾ, ਉੱਥੇ ਵੀ ਰੁੱਸ ਰੁੱਸ ਬਹਿੰਦੀ ਹੋਣੀ ਆ। ਤਾਂ ਹੀ ਅਗਲੇ ਨੇ ਤਲਾਕ ਮਾ- ਦੇ ਕੇ ਤੇ ਬੰਨੇ ਮਾਰੀ ਆ। ਵੀ ਦੱਸ ਤੂੰ ਕੰਮ ਧੰਦਾ ਕਰ, ਅਗਲੇ ਨੂੰ ਵੀ ਪਤਾ ਲੱਗੇ ਕੰਮ ਧੰਦਾ ਕਰਨ ਡਈ ਆ। ਰੁੱਸ ਕੇ ਤੂੰ ਕਿਹਨੂੰ ਵਿਖਾਲਣ ਡਈ? ਨਾ ਤੇ ਤੇਰੇ ਘਰ ਵਾਲੇ ਨੇ ਵੇਖਣਾ ਤੇ ਨਾ ਹੋਰ ਕਿਸੇ ਨੇ ਵੇਖਣਾ ਵਾ।
ਜਿਹੜੀ ਆਪਣੀਆਂ ਮਰਜ਼ੀਆਂ ਕਰਨ ਗਿੱਝੀ ਹੋਵੇ, ਕੱਲੀ ਰਹਿਣ ਗਿੱਝੀ ਹੋਵੇ, ਉਹ ਕਿਸੇ ਦੇ ਆਖੇ ਲੱਗ ਕੇ ਕੰਮ ਕਰਦੀ ਆ? ਆਂਦੀ ਹੋਣੀ ਆ ਮੈਂ ਕੋਈ ਕਿਸੇ ਦੀ ਗੱਲ ਸੁਣਾ, ਕਿਸੇ ਦੀ ਗੱਲ ਸੁਣੀ ਨਹੀਂ ਤੇ ਤਾਂ ਹੀ ਇੱਥੇ ਤੱਕ ਪਹੁੰਚਿਆ ਕੰਮ। ਸ਼ਦੈਣ ਵੀ ਤੂੰ ਅਗਲੇ ਦੀ ਗੱਲ ਸੁਣ ਮੰਨ, ਕਦੀ ਨਾ ਕਦੀ ਬੰਦੇ ਦੇ ਦਿਨ ਚੰਗੇ ਆਉਂਦੇ ਹੀ ਆ। ਸੱਸ ਮਾਂ ਤੇ ਨੋਕਾ ਟੋਕੀ ਕਰਦੀ ਹੁੰਦੀ ਆ। ਆ ਮੈਂ ਵਸ ਕੇ ਵਿਖਾਲਤਾ, ਇਹਦੇ ਕੋ ਤਾਂ ਹੀ ਉੱਥੇ ਨਹੀਂ ਵਸਿਆ ਗਿਆ ਤੇ ਇਹਦੇ ਲੱਛਣ ਇੱਥੇ ਵੀ ਇਸ ਤਰ੍ਹਾਂ ਦੇ ਹੀ ਆ।
ਜੀਤ, ਚੱਲ ਆਹ ਦਵਾ ਦਵ ਲਸਣ ਛਿੱਲ ਕੇ ਨਾ ਤੇ ਕੌਲੀ ਚ ਪਾ ਕੇ ਤੇ ਰੱਖ ਲਾ। ਸਬਜ਼ੀ ਧਰਨੀ ਹੋਵੇ ਤੇ ਫਿਰ ਬੜੇ ਹੋਵੇ ਤੇ ਫਿਰ ਚੱਲ ਬੰਦਾ ਪਾ ਲੈਂਦਾ ਵਾ।
ਮੰਮੀ ਵੱਧ ਹੀ ਛਿੱਲਣਾ ਵਾ।
ਆਹੋ, ਵੱਧ ਹੀ ਛਿੱਲ ਲਾ। ਹੁਣ ਤੇ ਚੱਲ ਵਿਹਲਾ ਟਾਈਮ ਆ, ਛਿੱਲ ਲੈਨੀ ਆ ਦਵਾ ਦਵ।
ਡੱਬੀ ਚ ਪਾ ਕੇ ਰੱਖ ਲਈਏ ਨਾ ਫਰਿੱਜ 'ਚ, ਇਹ ਨੀ ਖਰਾਬ ਹੁੰਦਾ।
ਸਤਿ ਸ਼੍ਰੀ ਅਕਾਲ ਮੰਮੀ, ਕੀ ਕਰਨਾ ਆ?
ਆ ਵੇਖ ਲਾ, ਸਤਿ ਸ੍ਰੀ ਅਕਾਲ। ਆ ਵੇਖ ਲਾ, ਕੰਮ ਹੀ ਕਰਨ ਡਈ ਆ। ਮੈਂ ਕਿਹਾ ਛੇ ਛੇਤੀ ਲਸਣ ਛਿੱਲ ਕੇ ਰੱਖ ਲਈਏ, ਫਿਰ ਸਬਜ਼ੀ ਸੁਬਜ਼ੀ ਚ ਪਾਉਣਾ ਹੁੰਦਾ ਤੇ ਮੁਸ਼ਕਲ ਹੁੰਦੀ, ਪੈਰ ਤੇ ਤਾਂ ਉਹਦਾ ਛਿੱਲਿਆ ਵੀ ਨਹੀਂ ਜਾਂਦਾ।
ਤੇ ਕੱਲੀਆਂ ਚੱਲਣੀਆਂ, ਗੁਰਮੀਤ ਕਿੱਥੇ ਗਈ ਆ? ਗੁਰਮੀਤ ਤੁਹਾਡੇ ਚ ਬੈਠੀ ਆਣ ਕੇ।
ਗੁਰਮੀਤ ਅੱਗੇ ਰਲ ਕੇ ਬਹਿਣ ਵਾਲੀ ਤੈਨੂੰ ਦੇਖਦੀ ਆ।
ਕਿਉਂ, ਉਹਨੇ ਕੀ ਕਹਿਤਾ ਹੁਣ?
ਕਹਿਤਾ ਕਿ ਮੈਂ ਮਾੜਾ ਜਿਹਾ ਝਿੜਕਿਆ ਹੀ ਰਸੋਈ ਚ ਵੀ ਕੰਮ ਕੁਮ ਨਹੀਂ ਚੰਗਾ ਕਰਨ ਦੀ, ਤੇ ਚਲੋ ਕਹਿਣ ਦਾ ਤਾਂ ਫਰਜ਼ ਹੈਗਾ ਹੀ ਆ ਨਾ, ਮੈਂ ਸੱਸ ਮਾਂ ਵਾਂ। ਤੇ ਉਸੇ ਵੇਲੇ ਮੂੰਹ ਫੁਲਾ ਕੇ ਅੰਦਰ ਵੜ ਗਈ, ਸਵੇਰ ਦੀ ਵੜੀ ਨਿਕਲੀ ਨੀ ਅਜੇ।
ਮਾੜਾ
ਵੇ ਮਣੀ, ਡੁੱਲੇ ਵਿਗੜੇ ਤੋਂ ਤੇ ਆਖਣਾ ਹੀ ਪੈਂਦਾ। ਤੇ ਜੇ ਆਪਾਂ ਨਿੱਕੀਆਂ ਨਿੱਕੀਆਂ ਗੱਲਾਂ ਤੇ ਮੂੰਹ ਫੁਲਾ ਕੇ ਅੰਦਰ ਵੜ ਜਾਂਗੇ ਤਾਂ ਨੀ ਗੱਲ ਬਣਦੀ, ਫੇਰ ਤੇ ਆਪਾਂ ਰਲ ਕੇ ਬਵਾਂਗੇ ਹੀ ਨਾ।
ਨਾਲੇ ਪੁੱਤ ਏਦਾਂ ਕਿੱਦਾਂ ਝੱਟ ਲੰਘਣਗੇ ਹੈਂ? ਜੇ ਇਹਨੂੰ ਨਹੀਂ ਉਹਦੀ ਮਾਂ ਨੇ ਕੋਈ ਅਕਲ ਸਿਖਾਲੀ, ਤੇ ਜੇ ਇਹਨੂੰ ਮੈਂ ਦੱਸਦੀ, ਇਹ ਵੀ ਤੇ ਇਹਨੇ ਵੀ ਤੇ ਪੁੱਛ ਪੁੱਛ ਕੇ ਕੰਮ ਸਿੱਖ ਹੀ ਲਏ ਆ, ਤੇ ਜੇ ਉਹ ਸਿੱਖ ਲੂਗੀ ਤਾਂ ਉਹਦੀ ਸ਼ਾਨ 'ਚ ਫਰਕ ਪੈ ਚੱਲਿਆ ਵਾ ਕਿਤੇ।
ਨਹੀਂ, ਮਾੜਾ ਮੋਟਾ ਪੁੱਛ ਲੈਂਦਾ ਬੰਦਾ, ਫਿਰ ਕੀ ਹੈਗਾ, ਇੰਨੀ ਦੀ ਗੱਲ ਵੱਡੀ ਨਹੀਂ ਹੈਗੀ ਕੋਈ ਵੀ ਅੰਦਰ ਵੜਨ ਵਾਲੀ।
ਤੇ ਮੂੰਹ ਵੱਟ ਕੇ ਤੇ ਪੈ ਗਈ ਅੰਦਰ।
ਭਰਾਵਾ, ਉਹਦੇ ਵਾਸਤੇ ਵੱਡੀ ਗੱਲ ਹੀ ਆ ਜਿਹੜੀ ਵੀ ਮਾੜਾ ਜਿਹਾ ਝਿੜਕਿਆ ਤੇ ਉਸੇ ਵੇਲੇ ਅੰਦਰ ਵੜ ਗਈ ਆ। ਏਦਾਂ ਦੇ ਕੰਮ ਚੰਗੇ ਨਹੀਂ ਆ। ਫੇਰ ਤਾਂ ਏਦਾਂ ਮੂੰਹ ਟੁੱਟਦਾ ਟੁੱਟਦਾ ਟੁੱਟ ਹੀ ਜਾਣਾ। ਉਹਨੇ ਫਿਰ ਅੰਦਰ ਬੈਠੀ ਰਹਿਣਾ ਤੇ ਅਸੀਂ ਬਾਹਰ ਕੰਮ ਕਰਦੇ ਰਹਿਣਾ, ਤੇ ਏਦਾਂ ਫਿਰ ਪੱਕੀਆਂ ਪਕਾਈਆਂ ਰੋਟੀਆਂ ਤੇ ਨਹੀਂ ਦਿੱਤੀਆਂ ਜਾਂਦੀਆਂ।
ਨਾਲੇ ਕਾਕਾ ਜੇ ਮਾੜੀ ਚੰਗੀ ਗੱਲ ਕਹਿ ਵੀ ਦਿੱਤੀ, ਕੀ ਹੋ ਗਿਆ? ਉਹਨੂੰ ਕਿਹੜੀ ਗੋਲੀ ਮਾਰ ਦਿੱਤੀ ਸੀ ਹੈਂ? ਉਸੇ ਵੇਲੇ ਸੁੜਕ ਸੁੜਕ ਕਰਦੀ ਅੰਦਰ ਚਲ ਗਈ। ਉਦੋਂ ਆਉਂਦੀ ਕੰਬਲ ਲੈ ਕੇ ਤੇ ਅੰਦਰ ਪਈ ਉਹ। ਇਹ ਠਾਲਣ ਵੀ ਗਈ ਆ, ਨਹੀਂ ਉੱਠੀ। ਤੇ ਦੱਸਦੇ ਫਿਰ ਹੁਣ ਕਿੱਦਾਂ ਇਹਦਾ ਝੱਟ ਲੰਘੂਗਾ।
ਮੰਮੀ ਜੀ, ਉਹ ਅੰਦਰ ਜਾ ਕੇ ਪੈ ਹੀ ਗਈ ਆ ਤੇ ਤੁਸੀਂ ਜਾ ਕੇ ਉਹਨੂੰ ਠਾ ਲਿਆਉਂਦੇ। ਤੁਸੀਂ ਆਪ ਨਹੀਂ ਹਿੰਮਤ ਕੀਤੀ ਹੋਣੀ, ਤੁਸੀਂ ਉਹਨੂੰ ਜਾ ਕੇ ਕਹਿੰਦੇ ਸੀ, ਇੰਨੀ ਵੀ ਕਠੋਰ ਦਿਲ ਨਹੀਂ ਹੈਗੀ ਵੀ ਬਾਹਰ ਨਾ ਨਿਕਲਦੀ ਉਹ ਕਿਤੇ।
ਅੱਛਾ, ਤੇਰਾ ਇਰਾਦਾ ਵੀ ਹੁਣ ਮਾਂ ਮੇਰੀ ਜਾ ਕੇ ਤੇ ਉਹਦੇ ਪੈਰੀ ਪਵੇ। ਮੈਂ ਤਾਂ ਕਦੀ ਵੀ ਨਹੀਂ ਕਹਿੰਦੀ, ਮੈਨੂੰ ਲੋੜ ਕੀ ਕਹਿਣ ਦੀ ਹੈਂ? ਉਹ ਮੇਰੀ ਸੱਸ ਵਾ ਕਿ ਮੈਂ ਉਹਦੀ ਸੱਸ ਵਾਂ? ਮੈਂ ਉਹਦੀਆਂ ਮਿੰਨਤਾਂ ਕਰਦੀ ਫਿਰਾਂ ਹੈਂ?
ਉਹ ਮੰਮੀ, ਪੈਰੀ ਪੈਣ ਵਾਲੀ ਕਿਹੜੀ ਗੱਲ ਹੈਗੀ ਆ?
ਤੇ ਜਦੋਂ ਆਹ ਠਾਲਣ ਗਈ ਵੱਡੀ ਸੀ, ਤੇ ਕੀ ਗੱਲ ਇਹ ਚ ਤੇ ਮੇਰੇ ਚ ਕੋਈ ਫਰਕ ਸੀ? ਫਿਰ ਕੀ ਸੀ? ਤੇ ਇਹਦੇ ਆਖੇ ਲਾ ਕੇ ਉੱਠੀ ਆ ਉਹ।
ਮਣੀ, ਕੰਬਲ ਧੋਣ ਵਾਲੇ ਪਏ ਸੀ। ਮੈਂ ਕਿਹਾ ਸੀ, ਮੈਂ ਕਿਹਾ ਆ ਜਾ, ਦੋਵੇਂ ਜਣੀਆਂ ਧੋ ਕੇ ਤੇ ਕੋਠੇ ਤੇ ਸੁੱਕਣੇ ਪਾ ਆਉਂਦੇ ਆ, ਤੇ ਮੇਰੇ ਕੋਲ ਨਹੀਂ ਹੋਣਾ ਕੱਲੀ ਕੋ। ਅਗਲੀ ਕਹਿੰਦੀ ਨਹੀਂ, ਮੇਰੇ ਕੋਲ ਨਹੀਂ ਉੱਠਿਆ ਜਾਣਾ, ਮੇਰਾ ਸਰੀਰ ਨੀ ਗਾ ਠੀਕ।
ਮੈਂ ਤੇ ਇਹਦੀ ਨੀ ਕਦੀ ਗੱਲ ਸੁਣੀ। ਵੇਖ ਲਾ ਕਿੰਨਾ ਦਾਜ ਲੈ ਕੇ ਆਈ ਤੇ ਮੈਂ ਹੁਣ ਉਹਦੇ ਪੈਰੀ ਪਵਾਂ ਜਾ ਕੇ। ਮੈਂ ਤੇ ਨੀ ਕਾਕਾ ਨੂੰ ਕਹਿਣਾ, ਮਰਜ਼ੀ ਕਰੇ ਮਰਜ਼ੀ ਨਾ ਕਰੇ। ਬਾਕੀ ਵੇਖ ਤੈਨੂੰ ਇੰਨਾ ਨੀ ਪਤਾ ਲੱਗਾ ਵੇ ਉਹਦਾ ਤੇ ਵਿਆਹ ਦੂਜਾ ਸੀਗਾ ਤੇ ਤੇਰਾ ਤਾਂ ਪਹਿਲਾ ਸੀ ਨਾ, ਤੇ ਉਹਨਾਂ ਨੇ ਕੀ ਗੁਥਲੀ ਵਿੱਚ ਬੇਦਨੀ ਫੜਾ ਪਾਈ, ਲਿਫਾਫੇ 'ਚ ਮੇਰੇ ਹੱਥ ਫੜਾਈ। ਇੰਨਾ ਕੁ ਉਹਨਾਂ ਨੂੰ ਚੱਜ ਈ ਓ, ਕਿਤੇ ਬਰਾਤੀਆਂ ਨੂੰ ਚੱਜ ਨਾਲ ਚਾਹ ਨੀ ਲੈਣ ਨੀ ਦੇਣ ਨੀ। ਹੈਂ, ਮੈਂ ਤਾਂ ਉਦੋਂ ਦਾ ਢਿੱਡ 'ਚ ਸਭ ਕੁਝ ਪਾ ਕੇ ਬੈਠੀ ਆ, ਸ਼ਰਮਿੰਦੀ ਹੋ ਕੇ ਮੈਂ ਉੱਥੋਂ ਆ ਗਈ। ਹੈਂ, ਹਜੇ ਤੂੰ ਆਨਾ ਉਹਨੂੰ ਕਹਿ ਉਹਨੂੰ ਕਹਿ, ਮੈਂ ਨਹੀਂ ਕਹਿਣਾ, ਕਵੇ ਮੇਰੀ ਜੁੱਤੀ, ਮੈਂ ਨਹੀਂ ਕਦੀ ਕਹਿੰਦੀ ਕੁੰਦੀ ਉਹਨੂੰ।
ਮਾਤਾ ਕੋਈ ਗੱਲ ਨਹੀਂ ਆ, ਤੂੰ ਏਦਾਂ ਨਾ ਬੋਲਿਆ ਕਰ, ਮੈਂ ਆਪੇ ਉਹਨੂੰ ਸਮਝਾ ਲੂੰਗਾ। ਨਵੇਂ ਘਰ ਚ ਆਈ ਆ, ਉਹਨੂੰ ਹਾਲੇ ਨਹੀਂ ਸਾਰਾ ਕੁਝ ਪਤਾ ਲੱਗਦਾ। ਕੋਈ ਨਵੇਂ ਥਾਂ ਤੇ ਕਦੇ ਨੌਕਰੀ ਤੇ ਬੰਦਾ ਲੱਗਾ ਹੋਵੇ, ਉਹਨੂੰ ਸਾਰੀਆਂ ਗੱਲਾਂ ਨਹੀਂ ਪਤਾ ਲੱਗਦੀਆਂ।
ਤਾਂ ਹੀ ਤੇ ਤੂੰ ਫਿਰ ਇਹੋ ਜਿਹੀਆਂ ਗੱਲਾਂ ਕਰ ਕਰਕੇ ਉਹਨੂੰ ਭੂਏ ਚੜਾਉਣਾ, ਵੇਖੀ ਫਿਰ ਤੂੰ ਬਾਅਦ ਚ ਪਛਤਾਉਣਾ ਵਾ, ਤੇਰੇ ਵਰਗੇ ਮੁੜ ਕੇ ਪਛਤਾਉਂਦੇ ਹੁੰਦੇ।
ਨਾਲੇ ਮਨੀ, ਐਡਜਸਟ ਕਰਨਾ ਨਾ ਆਪਣੇ ਹੱਥ ਵਿੱਚ ਹੁੰਦਾ। ਨਵੀਂ ਨਵੀਂ ਤੇ ਮੈਂ ਵੀ ਆਈ ਸੀ, ਨਵਾਂ ਨਵਾਂ ਜਦੋਂ ਤੂੰ ਕੰਮ ਤੇ ਲੱਗਾ ਤੂੰ ਵੀ ਗਿਆ ਸੀ ਨਾ। ਜੇ ਤੂੰ ਉੱਥੇ ਝਿੜਕ ਝੰਬ ਖਾ ਕੇ, ਜਦੋਂ ਆਪਾਂ ਨਵੇਂ ਕੰਮ ਤੇ ਜਾਈਏ ਮਾਲਕ ਝਿੜਕ ਝੰਬ ਨਹੀਂ ਕਰਦੇ, ਫੇਰ ਹੀ ਸਾਨੂੰ ਕੰਮ ਕਰਨਾ ਆਉਂਦਾ ਨਾ।
ਉਹ ਭਾਬੀ ਮੈਂ ਉਹੀ ਗੱਲ ਤੇ ਕਹਿਣ ਦਿਆਂ ਵਾਂ, ਆਉਂਦਾ ਸਾਰੇ ਕੰਮ ਝਿੜਕ ਚੰਬ ਹੁੰਦੀ ਆ, ਪਰ ਚਲੋ ਕੋਈ ਗੱਲ ਨਹੀਂ ਆ, ਨਵਾਂ ਨਵੀਂ ਸਮੀ ਆ, ਹਾਲੀ ਉਹਨੂੰ ਥੋੜਾ ਤਰੀਕੇ ਨਾਲ।
ਭਾਵੇਂ ਕੰਮ ਹੋਵੇ ਤੇ ਭਾਵੇਂ ਹੁਣ ਸਹੁਰੇ, ਝਿੜਕ ਝੰਬ ਹਰ ਇੱਕ ਥਾਂ ਤੇ ਹੁੰਦੀ ਆ, ਕਿਉਂਕਿ ਅਸੀਂ ਲੂਣ ਦਾ ਨਹੀਂ ਕਿਤੇ ਰੱਖੀ ਹੁੰਦੀ ਆ, ਉਹਦੇ ਪੇਕੇ ਦੇ ਘਰ ਕਿਤੇ ਰੱਖੀ ਹੋਣੀ ਆ। ਇਹ ਜਿਹੜਾ ਨਿੱਕਾ ਨਿੱਕਾ ਸਮਾਨ ਆ ਨਾ, ਇਹ ਵੀ ਇੱਧਰ ਉੱਧਰ ਰੱਖਣ ਦਾ ਫਰਕ ਪੈ ਜਾਂਦਾ ਵਾ, ਤੇ ਫਿਰ ਲੜਾਈਆਂ ਝਗੜੇ ਆਪੇ ਹੁੰਦੇ ਆ। ਜੇ ਇਹ ਵੇਖ ਲੈ ਵੀ ਸੱਸ ਨੇ ਕਿੱਥੇ ਰੱਖਿਆ, ਮੈਂ ਵੀ ਉੱਥੇ ਰੱਖਣਾ, ਆਪੇ ਲੜਾਈਆਂ ਨਾ ਹੋਣ।
ਚੱਲ ਕੋਈ ਗੱਲ ਨਹੀਂ, ਮੈਂ ਉਹਨੂੰ ਸਮਝਾ ਦੂੰਗਾ, ਤੁਸੀਂ ਟੈਨਸ਼ਨ ਨਾ ਕਰੋ। ਤੁਸੀਂ ਜੇ ਅਗਰ ਅੰਦਰ ਲੰਮੇ ਪਈ ਜਾ ਕੇ ਥੋੜਾ ਬਹੁਤਾ ਉਹਨੂੰ ਕਹਿੰਦੇ ਸਹੀ ਜਾ ਕੇ।
ਅੱਛਾ, ਤੇਰਾ ਇਰਾਦਾ ਹੁਣ ਉਹਦੀਆਂ ਮਿੰਨਤਾਂ ਕਰੀ ਆ?
ਤੁਸੀਂ ਤੁਸੀਂ ਕਿਹਾ ਵੀ ਚੱਲ ਕੋਈ ਗੱਲ ਨਹੀਂ, ਕਹਿਣਾ ਹੀ ਕੱਖ ਨਹੀਂ ਉਹਨੂੰ ਵੀ।
ਨਾ ਕਹਿਣਾ ਨੀ, ਤੇਰਾ ਤਾਂ ਇਰਾਦਾ ਦੀਆਂ ਮਿੰਨਤਾਂ ਕਰਨ, ਮੈਂ ਤਾਂ ਕਦੀ ਵੀ ਨੀ ਮਿੰਨਤਾਂ ਕਰਦੀ।
ਉਹ ਮੰਮੀ ਪੈਰੀਂ ਹੱਥ ਲਾਉਣ ਵਾਲਾ ਰਹਿ ਗਿਆ ਨਾ, ਉਹ ਇਹਦਾ ਇਰਾਦਾ ਵੀ ਲਾ ਦੇਣਾ।
ਆਹ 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 ਇਹਨੇ ਲਵਾ ਦੇਣਾ ਤੇ ਮੈਂ ਤਾਂ ਕਦੀ ਵੀ ਨੀ ਲਾਉਂਦੀ, ਜੋ ਮਰਜ਼ੀ ਕਰੇ ਹੈ।
ਵੇਖ ਲਓ ਕਸੂਰ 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 ਫਿਰ ਸਾਡੇ ਚ ਕੱਢਤਾ ਨਾ ਅਗਲੇ ਨੇ।
ਮੈਨੂੰ ਅੱਗੇ ਪਤਾ ਵੀ ਇਹਨੇ ਮਿਰਚੀ ਕੱਢਣਾ ਵਾ, ਇਹ ਤਾਂ ਅੱਗੇ ਉਹਦੇ ਮਗਰ ਲੱਗਾ, ਜੇ ਮਗਰ ਨਾ ਲੱਗਾ ਹੁੰਦਾ ਤੇ ਉਹੀ ਵਿਆਹ ਕੇ ਲਿਆਉਣੀ ਸੀ ਇਹਨੇ।
ਗੁਰਮੀਤ, ਇਹ ਤੇਰਾ ਚੰਗਾ ਤਰੀਕਾ ਵਾ ਰਮਾਨ ਨਾਲ? ਤੂੰ ਅੰਦਰ ਰਮਾਨਾ ਲੰਮੇ ਪਈ ਆ ਤੇ ਮੰਮੀ ਹੋਣੀ ਬਾਹਰ ਕੰਮ ਧੰਦਾ ਕਰਨ ਦੇ ਆ। ਸਾਂਝਾ ਘਰ ਵਾ, ਸਾਂਝੇ ਘਰ 'ਚ ਏਦਾਂ ਨਹੀਂ ਕੰਮ ਚੱਲਦੇ ਹੁੰਦੇ।
ਬਸ ਇੱਕ ਤੁਹਾਡੀ ਕਸਰ ਰਹਿ ਗਈ ਸੀ, ਹੋਰ ਤੇ ਸਾਰਿਆਂ ਦੀ ਪੂਰੀ ਹੋ ਗਈ ਸੀ।
ਮੈਨੂੰ ਪਤਾ ਜਿਹੜੀ ਗੱਲ ਤੂੰ ਮੂੰਹ ਵੱਟਿਆ ਵਾ, ਮੰਮੀ ਨੇ ਮਾੜਾ ਮੋਟਾ ਤੈਨੂੰ ਕੁਛ ਕਹਿ ਤਾ, ਤੂੰ ਅਣ ਕੇ ਰਮਾਨਾ ਮੂੰਹ ਵੱਟ ਕੇ ਅੰਦਰ ਪੈ ਗਈ ਐ। ਏਦਾਂ ਨਹੀਂ ਕੰਮ ਚੱਲਦੇ ਸਾਡੇ ਘਰ ਦੇ ਵਿੱਚ, ਇੱਥੇ ਸਾਰਾ ਕੰਮ ਕਰਨਾ ਪੈਂਦਾ ਆਪ ਨੂੰ ਹੀ, ਆਪ ਵੇਖਣਾ ਪੈਂਦਾ ਵਾ। ਮੰਮੀ ਮੇਰੀ ਵੀ ਤਾਂ ਬਥੇਰੀ ਕੁਛ ਕਰਦੀ ਰਹਿੰਦੀ ਆ, ਮੈਂ ਤਾਂ ਤੇਰੇ ਵਾਂਗੂ ਮੂੰਹ ਵੱਟ ਕੇ ਬਹਿੰਦਾ ਨਹੀਂ ਏਦਾਂ।
ਤੁਸੀਂ ਆਪਣੀ ਮੰਮੀ ਦੀਆਂ ਹੀ ਸੁਣ ਕੇ ਆ ਗਏ ਹੋ ਨਾ, ਮੇਰੀ ਤੇ ਕੋਈ ਨਹੀਂ ਨਾ ਸੁਣੀ ਤੁਹਾਂ।
ਉਹ ਤੇਰੀ ਕੀ ਸੁਣਾ ਮੈਂ, ਤੇਰੀ ਆਕੜ ਥੋੜਾ ਚੱਲਣੀ ਆ। ਉਹ ਮਾਂ ਵਾ, ਉਹ ਮੇਰੀ ਮਾਂ ਵਾ, ਤੇਰੀ ਸੱਸ ਵਾ, ਸਮਝ ਆਈ ਤੈਨੂੰ? ਤੇਰੀ ਸੱਸ ਵਾ, ਉਹ ਆਕੜ ਕਰੇ ਤੇ ਚੱਲ ਜਾਣੀ ਆ, ਤੇਰੀ ਆਕੜ ਨਹੀਂ ਚੱਲਣੀ ਕੋਈ ਵੀ। ਆਈ ਸਮਝ ਤੈਨੂੰ? ਉਹ ਮੈਨੂੰ ਨਹੀਂ ਚੰਗਾ ਲੱਗਦਾ, ਨਾ ਮੈਂ ਤੈਨੂੰ ਕੁਛ ਕਵਾਂ ਤੇ ਨਾ ਮੈਂ ਤੇਰੇ ਖਿਲਾਫ ਕਿਸੇ ਕੋ ਸੁਣਾ। ਸਮਝ ਆਈ ਆ? ਥੋੜਾ ਜਿਹਾ ਦਿਮਾਗੋਂ ਕੰਮ ਲਿਆ ਕਰ, ਤੂੰ ਦਿਮਾਗੋਂ ਕੰਮ ਬਿਲਕੁਲ ਉੱਕਾ ਨਹੀਂ ਲੈਂਦੀ।
ਮਨੀ, ਤੁਸੀਂ ਵੀ ਚੰਗੀ ਤਰ੍ਹਾਂ ਬਦਲ ਗਏ ਹੋ, ਬਿਲਕੁਲ ਮੈਨੂੰ ਦਿਖਣ ਡੇ ਜੇ ਤੁਸੀਂ ਬਦਲੇ ਹੋਏ। ਤੁਹਾਡੀ
ਕਿਉਂ, ਮੈਂ ਕਿਹੜੀ ਗੱਲੋਂ ਬਦਲ ਗਿਆ, ਦੱਸ ਮੈਨੂੰ ਪਹਿਲਾਂ।
ਤੁਹਾਡੀ ਵੀ ਇੱਕ ਜਿੱਦ ਸੀ ਹਨਾ ਕਿ ਮੇਰੇ ਨਾਲ ਵਿਆਹ ਕਰਾਉਣਾ, ਉਹ ਤੁਹਾਡੀ ਜਿੱਦ ਪੂਰੀ ਹੋ ਗਈ। ਮੇਰੀ ਤੇ ਸਾਰੀ ਜ਼ਿੰਦਗੀ ਖਰਾਬ ਕਰਕੇ ਰੱਖ ਦਿੱਤੀ ਨਾ ਤੁਸੀਂ।
ਲੈ।
ਪਹਿਲਾਂ ਤੁਹਾਡਾ ਕੋਈ ਹੋਰ ਮਤਲਬ ਸੀ, ਜਿੱਦਾਂ ਦੇ ਤੁਸੀਂ ਪਹਿਲਾਂ ਸੀ ਨਾ, ਪਹਿਲਾਂ ਮੇਰੇ ਨਾਲ ਪਿਆਰ ਕਰਦੇ ਸੀ, ਜਿਹੋ ਜਿਹੀਆਂ ਗੱਲਾਂ ਕਰਦੇ, ਉਹ ਤੇ ਤੁਸੀਂ ਬਿਲਕੁਲ ਹੀ ਬਦਲ ਗਏ ਹੋ।
ਉਹ ਨਹੀਂ, ਉਹ ਕਮਲੀਏ, ਉਹ ਗੱਲ ਨਹੀਂ ਹੈਗੀ, ਮੈਂ ਤੈਨੂੰ ਉਹ ਹੱਦ ਹੋ ਗਈ ਆ।
ਤੁਸੀਂ ਬਿਲਕੁਲ ਆਪਣੇ ਪਰਿਵਾਰ ਵਰਗੇ ਹੋ ਗਏ ਜੇ, ਜਿੱਦਾਂ ਤੁਹਾਡੀ ਫੈਮਿਲੀ ਸਾਰੀ ਕਰਦੀ ਨਾ, ਉਹਦੇ ਵਾਂਗੂ ਹੀ ਤੁਸੀਂ ਕਰਨ ਲੱਗ ਪਏ। ਤੁਹਾਡੇ ਤੌਰ ਤਰੀਕੇ ਬਿਲਕੁਲ ਉਹਨਾਂ ਵਰਗੇ ਹੋ ਗਏ ਆ, ਸੇਮ ਸਾਰੇ ਜਣੇ ਇੱਕੋ ਜਿਹੇ ਜੇ ਤੁਸੀਂ।
ਉਹ ਮੇਰੀ ਗੱਲ ਤੇ ਸੁਣ, ਤੂੰ ਐਵੇਂ ਗੁੱਸਾ ਕਰੇ ਨਹੀਂ। ਮੈਂ ਤੈਨੂੰ ਕਹਿਣ ਦਿਆਂ ਵਾਂ, ਐਡਜਸਟਮੈਂਟ ਕਰਨੀ ਸਿੱਖੀ ਦੀ ਹੁੰਦੀ ਥੋੜੀ ਬਹੁਤੀ, ਪਰਿਵਾਰ ਦੇ ਵਿੱਚ ਰਹਿਣਾ ਸਿੱਖੀਦਾ ਹੁੰਦਾ। ਕਮਲੀਏ, ਮੈਂ ਤੈਨੂੰ ਕੋਈ ਗੁੱਸੇ ਨਾਲ ਥੋੜਾ ਨਾ ਕਹਿਣ ਦਿਆਂ ਵਾਂ, ਤੈਨੂੰ ਉਦਾਂ ਕਹਿੰਦਾ, ਸਮਝਾਉਣ ਦਿਆਂ ਤੈਨੂੰ ਮੈਂ। ਤੇਰੀ ਗੱਲ 'ਚ ਦਿਮਾਗ 'ਚ ਕਿਉਂ ਨਹੀਂ ਪੈਂਦੀ? ਮੈਂ ਤੈਨੂੰ ਉਦੋਂ ਵੀ ਗੱਲ ਇਹੋ ਸਮਝਾਈ ਸੀ, ਤੂੰ ਕਹਿੰਦੀ ਮੈਨੂੰ ਅੱਡ ਲੈ ਜਾ, ਅੱਡ ਲੈ ਜਾ। ਮੈਂ ਤੈਨੂੰ ਗੱਲ ਸਾਰੀ ਸਮਝਾਈ ਸੀ ਨਾ ਇਹ ਗੱਲੋਂ।
ਮਨੀ, ਮੈਨੂੰ ਤਾਂ ਨਾ ਤੁਹਾਡੀ ਸਮਝ ਨਹੀਂ ਆਉਂਦੀ ਵੀ ਤੁਹਾਡਾ ਅਸਲੀ ਰੂਪ ਹੈ ਕੀ ਆ।
ਉਹ
ਤੁਸੀਂ ਬਾਅਦ ਚ ਫਿਰ ਇੱਦਾਂ ਕਰਨ ਲੱਗ ਪੈਂਦੇ ਆ, ਪਹਿਲਾਂ ਤੁਸੀਂ ਮੇਰੇ ਤੇ ਹਾਈਪਰ ਹੋ ਜਾਂਦੇ ਆ।
ਉਹ ਹਾਈਪਰ ਹੋਣ ਵਾਲੀ ਗੱਲ ਨਹੀਂ, ਮੈਂ ਤੈਨੂੰ ਸਮਝਾਉਣ ਦਿਆਂ ਸੀ ਆਣ ਕੇ, ਮੇਰੀ ਟੋਨ ਹੀ ਥੋੜੀ ਜਿਹੀ ਉੱਚੀ ਆ। ਤੂੰ ਕਮਲੀਏ ਗੱਲ ਕਿਉਂ ਨਹੀਂ ਸਮਝਦੀ?
ਮੈਂ ਸਮਝੀ ਬਸ ਗੱਲਾਂ ਤੁਹਾਡੀਆਂ ਨੂੰ।
ਹੈ ਦੱਸ, ਕਮਲੀਆਂ ਵਾਲੀ ਗੱਲ ਕਰਨਾ ਪਈ ਨਹੀਂ। ਮੈਂ ਤੈਨੂੰ ਗੱਲ ਕਹਿਣ ਦਿਆਂ ਵਾਂ, ਥੋੜਾ ਐਡਜਸਟਮੈਂਟ ਕਰਿਆ ਕਰ, ਜਿੱਦਾਂ ਉਹ ਕੰਮ ਕਰਦਾ ਕਰਦੇ ਉਹਦੇ ਨਾਲ ਕੰਮ ਧੰਦਾ ਕਰਿਆ ਕਰ, ਨਾ ਹੋਵੇ ਤੇ ਸੱਸ ਨਾਲ ਭੱਜ ਭੱਜ ਕੇ ਕਰਾਇਆ ਕਰ, ਸਗੋਂ ਗਾੜੀ ਹੋ ਹੋ ਕੇ ਕਰਿਆ ਕਰ। ਉਹ ਵੀ ਤੈਨੂੰ ਕਵੇ ਵੀ ਹਾਂ ਕੋਈ ਗੱਲ ਨਹੀਂ ਮੇਰੀ ਧੀ ਆ, ਉਹ ਗੱਲ ਕਰੇ। ਉਹ ਗੱਲ ਕਰਨ ਦਾ ਮੌਕਾ ਹੀ ਕਾਹਤੋਂ ਦਿੰਦੀ ਤੂੰ ਮੰਮੀ ਨੂੰ, ਮੈਨੂੰ ਦੱਸ ਮੈਨੂੰ ਮੈਂ।
ਮੌਕਾ ਹੀ ਕਾਹਤੋਂ ਦਿੰਦੀ? ਤੁਸੀਂ ਮੰਮੀ ਦੀਆਂ ਸੁਣ ਲੀਆਂ, ਆਪਣੀਆਂ ਤੁਸੀਂ ਮੈਨੂੰ ਸੁਣਾ ਲੀਆਂ ਆਣ ਕੇ। ਮੇਰਾ ਹਾਲ ਵੀ ਤੇ ਵੇਖਿਆ ਨਾ ਵੀ ਮੇਰਾ ਕੀ ਹਾਲ ਆ।
ਕੀ ਹੋਇਆ ਤੈਨੂੰ, ਕੀ ਹੋਇਆ ਵਾ?
ਮੈਂ ਤੇ ਵੈਸੇ ਹੀ ਨਹੀਂ ਠੀਕ ਹੈਗੀ, ਮੈਂ ਕਿਹੜਾ ਲੜ ਕੇ ਉਹਨਾਂ ਨਾਲ ਲੰਮੇ ਪਈ ਆ।
ਕਿਉਂ, ਕੀ ਗੱਲ ਹੋਈ ਤੈਨੂੰ, ਦੱਸ ਮੈਨੂੰ ਪਹਿਲਾਂ। ਹੈ ਉਹ ਤੁਹਾਡਾ ਭਲਾ, ਤੈਨੂੰ ਬੁਖਾਰ ਬੜਾ ਹੋਇਆ ਵਾ।
ਰਹਿਣ ਦੋ ਤੁਸੀਂ ਮੇਰੇ ਬੁਖਾਰ ਨੂੰ ਕੀ ਆਖਣਾ ਵਾ।
ਲੈ ਤੂੰ ਕਮਲੀਏ ਮੈਨੂੰ ਪਹਿਲਾਂ ਦੱਸ, ਤੈਨੂੰ ਫੀਵਰ ਹੋਇਆ ਵਾ, ਦੱਸ ਭਲਾ। ਹੈ ਮੈਂ ਸੋਚਿਆ ਪਤਾ ਨਹੀਂ ਕੀ ਗੱਲ ਹੋਈ ਆ ਤੈਨੂੰ, ਦੱਸ ਮੈਨੂੰ ਪਹਿਲਾਂ। ਚੱਲ ਆ ਦਵਾਈ ਲੈ ਕੇ ਆਈਏ ਚੱਲ ਕੇ।
ਨਹੀਂ, ਮੈਂ ਨਹੀਂ ਜਾਣਾ ਦਵਾਈ ਲੈਣ। ਮੈਂ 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 ਤੁਹਾਨੂੰ ਕਿਹਾ ਨਾ, ਮੈਂ ਏਦਾਂ ਹੀ ਠੀਕ ਆ, ਮੈਂ ਨਹੀਂ ਦਵਾਈ ਲੈਣ ਜਾਣਾ, ਬਸ ਠੀਕ ਤੇ ਠੀਕ ਆ।
ਉਹ ਨਹੀਂ, ਚੱਲ ਉੱਠ ਤਾਂ, ਹਾਂ ਚੱਲ ਚੱਲ ਆ ਉੱਠ ਕਮਲੀਏ ਚੱਲ। ਉਹ ਮੇਰੀ ਗੱਲ ਸੁਣ, ਚੱਲ ਦਵਾਈ ਲੈ ਕੇ ਆਈਏ ਚੱਲ ਕੇ, ਕਿਉਂ ਇਹ ਕਮਲਿਆਂ ਦੇ ਕੰਮ ਕਰਨੀ ਹੈ ਤੂੰ?
ਮੈਂ ਤੇ ਹੁਣ ਤੁਹਾਨੂੰ ਇਹ ਵੀ ਨਹੀਂ ਆਖ ਸਕਦੀ ਕਿ ਮੈਨੂੰ ਉੱਥੇ ਛੱਡ ਆਓ।
ਮੈਂ ਕਾਹਤੋਂ ਛੱਡ ਕੇ ਆਵਾਂ ਤੈਨੂੰ, ਦੱਸ ਮੈਨੂੰ ਪਹਿਲਾਂ। ਹੈ ਤੈਨੂੰ ਵਿਆਹ ਕਰਾਇਆ ਕਿ ਮੈਨੂੰ ਛੱਡਣ ਵਾਸਤੇ ਕਰਾਇਆ, ਦੱਸ ਮੈਨੂੰ ਪਹਿਲਾਂ।
ਮੈਂ ਤੇ ਆਹ ਗੱਲਾਂ ਸੁਣ ਸੁਣ ਕੇ ਨਾ ਤਾਨੇ ਮਿਹਣੇ ਮੈਂ ਅੱਕ ਚੁੱਕੀ ਆ, ਤਾਂ ਹੀ ਤੇ ਮੈਨੂੰ ਕੋਈ ਰਸਤਾ ਨਹੀਂ ਦੀਦਾ, ਤਾਂ ਹੀ ਗੱਲਾਂ ਸੁਣਦੀ ਆ।
ਚੱਲ ਆ ਉੱਠ, ਆ ਦਵਾਈ ਲੈ ਕੇ ਆਈਏ ਚੱਲ ਆ। ਉਹ ਚੱਲ ਉੱਠ ਗਾ, ਕੋਈ ਨੀ ਮੰਮੀ ਨੂੰ ਮੈਂ ਦੱਸ ਦਿੰਦਾ ਵਾ, ਨਾਲੇ ਮੰਮੀ ਨੂੰ ਕਹਿ ਦਿੰਦਾ ਵੀ ਉਹ ਠੀਕ ਨਹੀਂ ਤਾਂ ਕਰਕੇ ਲੰਮੇ ਪਈ ਸੀ, ਨਾਲੇ ਮੰਮੀ ਦੀ ਵੀ ਨਾਰਾਜ਼ਗੀ ਦੂਰ ਹੋ ਜੂਗੀ। ਚੱਲ ਆ ਗਾ ਉੱਠ, ਮੁੜ ਕੇ ਡਾਕਟਰ ਦੁਕਾਨਾਂ ਬੰਦ ਹੋ ਜਾਣੀਆਂ ਸਾਰੀਆਂ, ਹਨੇਰਾ ਅੱਗੇ ਹੋ ਪਿਆ ਵਾ। ਚੱਲ ਆ ਉੱਠ ਗਾ, ਆ ਜਾ ਜਲਦੀ ਆ ਜਾ।
ਕਿੱਦਾਂ ਦਾ ਇਹ ਵੀ ਬੰਦਾ, ਸਮਝ ਹੀ ਨਹੀਂ ਆਉਂਦੀ ਇਹਦੀ ਮੈਨੂੰ, ਕਦੀ ਗੁੱਸੇ 'ਚ ਤੇ ਕਦੀ।
ਹੁਣ ਕਿੱਧਰ ਤੁਰ ਪਿਆ ਵਾਂ ਇਹਨੂੰ ਲੈ ਕੇ?
ਉਹ ਮੰਮੀ ਉਹਨੂੰ ਬੁਖਾਰ ਚੜਿਆ ਵਾ, ਵੇਖ ਕਿੰਨਾ ਤਪਣ ਡਈ ਆ। ਤੁਸੀਂ ਕਹਿੰਦੇ ਵੀ ਅੰਦਰ ਜਾ ਕੇ ਲੰਮੇ ਪੈ ਗਈ ਆ।
ਵੇ ਗੋਲੀ ਵੱਜੀ ਆ, ਜਾਣ ਕੇ ਖੇਖਣ ਕਰਦੀ ਆ, ਕੰਮ ਤੋਂ ਡਰਦੀ ਅੰਦਰ ਲੰਮੇ ਪੈ ਜਾਂਦੀ ਰਜਾਈ ਲੈ ਕੇ, ਹੋਰ ਕੋਈ ਗੱਲ ਨੀ ਗੀ। ਰਜਾਈ ਲਈ ਹੋਣੀ ਸਵੇਰ ਦੀ ਪਈ ਆ, ਨਿੱਘੀ ਹੋਈ ਆ, ਤਾਂ ਤਾਂ ਲੱਗਣ ਡਿਆ ਬੁਖਾਰ ਚੜਿਆ ਵਾ ਤੇ ਤੂੰ ਤੁਰ ਪਿਆ ਉਸੇ ਵੇਲੇ ਲੈ ਕੇ।
ਚੱਲ ਮੰਮੀ ਕੋਈ ਗੱਲ ਨਹੀਂ ਆ, ਮੈਨੂੰ ਡਾਕਟਰ ਕੋਲ ਲੈ ਜਾਣ ਦਿਓ, ਮੈਂ ਉਹਨੂੰ ਆਪੇ ਡਾਕਟਰ ਨੇ ਥਰਮਾਮੀਟਰ ਲਾ ਕੇ ਚੈੱਕ ਕਰ ਲੈਣਾ ਬੁਖਾਰ ਹੈਗਾ ਕਿ ਨਹੀਂ ਹੈਗਾ। ਤੁਸੀਂ ਕਾਹਤੋਂ ਰੌਲਾ ਪਾਉਂਦੇ ਇੰਨਾ ਜ਼ਿਆਦਾ?
ਤੇ ਹੁਣ ਕਾਹਤੇ ਖਾਣਾ ਮੋਟਰਸਾਈਕਲ ਤੇ?
ਆਹ ਮੋਟਰਸਾਈਕਲ ਲੈ ਕੇ ਚੱਲਿਆ।
ਤੇ ਸਵੇਰ ਦਾ ਤੂੰ ਅੱਗੇ ਖੜਦਾ ਉੱਥੇ ਪੀਜ਼ਾ ਮੇਕਰ ਤੇ, ਤੇ ਹੁਣ ਤੂੰ ਫੇਰ ਲੈ ਜਾ। ਉਹਨੂੰ ਨੀ ਕਿਤੇ ਲੋੜ ਹੁੰਦੀ ਮੁੰਡੇ ਨੂੰ, ਉਹ ਮੰਗ ਕੇ ਲੋਕਾਂ ਦਾ ਲੈ ਕੇ ਤੁਰਿਆ ਫਿਰਦਾ ਵਾ।
ਕੋਈ ਗੱਲ ਨਹੀਂ ਆ, ਹੁਣ ਦੋ ਮਿੰਟ ਜਾਣਾ, ਮੈਂ ਹੁਣੇ ਆ ਜਾਣਾ ਵਾ। ਸਵੇਰ ਦਾ ਖੜਿਆ ਉਦੋਂ ਤੁਸੀਂ ਰੌਲਾ ਨਹੀਂ ਪਾਇਆ, ਹੁਣ ਮੈਂ ਇੱਕ ਮਿੰਟ ਜਾਣਾ, ਹੁਣੇ ਆ ਜਾਣਾ ਬਸ ਫਿਰ।
ਤੇ ਜਦੋਂ ਮੈਂ ਤੈਨੂੰ ਕਿਹਾ ਸੀ ਵੀ ਰਲ ਕੇ ਲੈ ਲਓ, ਉਦੋਂ ਤੇ ਤੇਰੇ ਕੋਲ ਪੈਸੇ ਹੈ ਨਹੀਂ, ਨਾ ਤੂੰ ਇੱਥੇ ਤੇਲ ਪਾਉਂਦਾ ਨਾ ਹੋਰ। ਰਘਬੀਰ ਮੇਰੇ ਦੁਆਲੇ ਆਣ ਕੇ ਹੁੰਦਾ ਵਾ।
ਤੇ ਮੰਮੀ ਉਦੋਂ ਮੇਰੇ ਕੋਲ ਪੈਸੇ ਹੈ ਨਹੀਂ ਕਿ ਹੁਣ ਕੋਈ ਗੱਲ ਨਹੀਂ, ਪੈਸੇ ਹੋ ਜਾਣਗੇ, ਹੁਣ ਮੈਂ ਲੈ ਲੂੰ ਮੋਟਰਸਾਈਕਲ, ਕੋਈ ਗੱਲ ਨਹੀਂ, ਖਿਲਾਰ ਲਾਂਗੇ ਲੈ ਕੇ।
ਆਹ ਹੁਣ ਤੇ ਤੇਰੇ ਕੋਲ ਪੈਸੇ ਹੋ ਜਾਣੇ ਬੜੇ ਆ, ਤੈਨੂੰ ਟਿਕਣ ਦੇਣ ਡਈ ਆ। ਇਹ ਪੈਸੇ ਜਿਹੜੇ ਹੈਗੇ ਉਹ ਵੀ ਨੀ ਤੇਰੇ ਕੋਲ ਰਹਿਣੇ, ਜਿੱਦਾਂ ਦੇ ਇਹਦੇ ਚਲਿੱਤਰ ਵਾ। ਚਲਿੱਤਰਾਂ ਹੱਥੀ ਇਹ ਆ।
ਚੱਲ ਕੋਈ ਗੱਲ ਨਹੀਂ, ਆ ਚੱਲ ਤੁਰ ਕੇ ਚੱਲ ਜਾਣਾ ਮੈਂ, ਨਹੀਂ ਖੜਦਾ ਮੋਟਰਸਾਈਕਲ ਮੈਂ।
ਚੱਲ ਜਾ ਤੁਰ ਕੇ, ਇਹਦੇ ਪੇਕਿਆਂ ਨੇ ਨੀ ਦਿੱਤਾ।
ਚੱਲ
ਮਨੀ, ਮੇਰੀ ਗੱਲ ਤੇ ਸੁਣ ਲਓ।
ਹੁਣ ਕੀ ਹੋ ਗਿਆ ਵਾ?
ਹੋਣਾ ਕੀ ਆ, ਤੁਸੀਂ ਨਾ ਡਾਕਟਰ ਨੂੰ ਇੱਥੇ ਹੀ ਸੱਦ ਲਓ।
ਕਿਉਂ?
ਘਰੇ ਹੀ, ਘਰ ਨਹੀਂ ਆਉਂਦਾ, ਮੈਥੋਂ ਨਹੀਂ ਤੁਰਿਆ ਜਾਂਦਾ, ਮੇਰੀਆਂ ਬੜੀਆਂ ਲੱਤਾਂ ਦੁਖਣ ਡਈਆਂ ਵਾ।
ਉਹ ਉਹਨੇ ਉੱਥੇ ਟੀਕਾ ਟੂਕਾ ਲਾਉਣਾ ਆਇਆ, ਮੁੜ ਕੇ ਫੇਰ ਵਕਤ ਖਾਨਾ ਪਊਗਾ ਉੱਥੇ, ਹਾਥ ਡਾਕਟਰ ਹੈਗਾ ਨਾਲ।
ਯਾਰ ਨਾਲ ਤੇ ਹੈਗਾ, ਪਰ ਮੇਰੇ ਤੋਂ ਨਹੀਂ ਤੁਰਿਆ ਜਾਣ ਡਿਆ, ਮੈਂ ਕੀ ਕਰਾਂ?
ਚੱਲ ਨਰਸ ਚੈੱਕ ਕਰਕੇ ਉੱਥੇ ਦਵਾਈ ਦੇ ਦੂਗੀ, ਚੱਲ ਆ ਜਾਗਾ।
ਮਨੀ, ਕੀ ਕਰਾਂ ਮੈਂ ਤੇ ਮੈਂ ਤੁਸੀਂ ਮੰਨਦੇ ਹੀ ਨਹੀਂ ਇਸ ਗੱਲ ਨੂੰ।
ਉਹ ਤੂੰ ਤੁਰੀਆ ਕੁਛ ਨਹੀਂ ਹੁੰਦਾ ਤੈਨੂੰ, ਆ ਇੱਥੇ ਨਾਲ ਜਾਣਾ ਆਪਾਂ, ਕਿਹੜਾ ਟਾਈਮ ਲੱਗਣਾ ਵਾ? ਹਾਂ ਨਾਲ ਤੁਰੀਆਗਾ, ਛੇਤੀ ਛੇਤੀ ਚੱਲ ਆ ਜਾਗਾ, ਮੁੜ ਕੇ ਹਨੇਰਾ ਮੁੜ ਕੇ ਹੋ ਗਿਆ, ਮੁੜ ਕੇ ਇਹਨੇ ਵੇਖਣਾ ਡਾਕਟਰ ਨੇ ਤਾਂ ਟਾ।
ਤੇ ਹੌਲੀ ਚੱਲੋ ਫਿਰ, ਮੈਥੋਂ ਇੰਨੀ ਤੇਜ਼ ਨਹੀਂ ਤੁਰਿਆ ਜਾਣ ਡਿਆ।
ਮੰਮੀ ਇਹ ਹੁਣ ਕਿੱਥੇ ਲੈ ਕੇ ਤੁਰ ਪਿਆ ਉਹਨੂੰ?
ਸੁੱਖ ਨਾਲ ਦਵਾਈ ਲੈਣ ਗਿਆ ਵਾ, ਬਿਮਾਰ ਵਾ ਆਂਦਾ, ਉਹਨੂੰ ਤਾਂ ਬੁਖਾਰ ਚੜਿਆ ਕਹਿੰਦਾ।
ਕਿਉਂ?
ਮੈਂ ਕਿਹਾ ਚੜੀ ਇਹਨੂੰ ਮੋਰ ਕੀ, ਲੈ ਜਾ ਇਹਨੂੰ।
ਲੈ ਨਹੀਂ ਕੰਮ ਤੇ ਉਹ ਕਰਨ ਡਈ, ਭਾਂਡੇ ਮਾਂਜਣ ਡਈ ਤੇ ਪਈ ਮੈਨੂੰ ਬੁਖਾਰ ਵੀ ਚੜ ਗਿਆ ਏਡੀ ਛੇਤੀ।
ਆਹ ਆਂਦਾ ਬੁਖਾਰ ਚੜਿਆ, ਐਵੇਂ ਥੋੜੀ ਪਈ ਸੀ। ਉਹ ਸਾਡੇ ਚ ਕਸੂਰ ਕੱਢਦਾ, ਉਹ ਚ ਥੋੜੀ ਕੱਢਦਾ।
ਲੈ ਮੰਮੀ ਵੇਖ ਲਾ, ਕਹਿੰਦੇ ਨੇ ਸੌ ਚਲਿੱਤਰ ਨਾਰ ਦੇ ਸਾਰਾ ਸਾਲ ਬੰਦੇ ਨੂੰ ਮਾਰ ਦੇ, ਆ ਹੁਣ ਇਹ ਚਲਿੱਤਾ ਹੱਥਰਾ ਹੋ ਗਿਆ ਈ।
ਹੋ ਗਿਆ ਜਿੱਦਣ ਦੀ ਇਹਨੇ ਵੇਖ ਲਈ ਉਦਣ ਦਾ ਹੀ ਮਰ ਗਿਆ ਸਮਝ ਲੈ। ਚਲਿੱਤਰੇ ਕਰੀ ਜਾਂਦੀ, ਉਹ ਸਹੀ ਜੋ ਚੱਲੀ ਜਾਂਦਾ, ਮਰਨ ਦੇ ਪਰੇ ਇਹਨਾਂ ਨੂੰ।
ਸੱਚ ਮੰਮੀ ਮੋਟਰਸਾਈਕਲ ਤੇ ਇੱਥੇ ਲੱਗਾ ਵਾ, ਉਹ ਤੁਰ ਕੇ ਚਲ ਗਿਆ।
ਮੈਂ ਕਿਹਾ ਜਾਓ ਤੁਰ ਕੇ, ਤੁਹਾਨੂੰ ਪਤਾ ਲੱਗੇ। ਜਦੋਂ ਮੋਟਰਸਾਈਕਲ ਲੈਣਾ ਸੀ, ਜਦੋਂ ਮੈਂ ਕਿਹਾ ਸੀ ਪੈਸੇ ਅੱਧੇ ਅੱਧੇ ਪਾ ਕੇ ਲੈ ਲਓ, ਉਦੋਂ ਇਹਨੇ ਹਾਮੀ ਨੀ ਭਰੀ, ਮੇਰੇ ਕੋਲ ਹੈ ਹੀ ਕੁਛ ਨੀ। ਹੁਣ ਉੱਠਦਾ ਤੇ ਮੋਟਰਸਾਈਕਲ ਲੈ ਕੇ ਚੱਲ ਜਾਂਦਾ। ਤੈਨੂੰ ਪਤਾ ਰਘਬੀਰ ਵੀ ਮੈਨੂੰ ਖੁੰਡ ਖੁੰਡ ਖਾਂਦਾ ਵੀ ਮੈਂ ਤੇਲ ਦੀ ਟੈਂਕੀ ਭਰਾਉਣਾ ਤੇ ਝੱਟ ਖਾਲੀ ਕਰਕੇ ਰੱਖਦਾ, ਤੇਲ ਇਹਨੇ ਕਦੀ ਪਵਾਇਆ ਨੀ।
ਮੰਮੀ ਉਹਦਾ ਹੈ ਤੇ ਗੱਲ ਸਹੀ ਆ, ਉਦੋਂ ਇਹਨੂੰ ਆਂਦੇ ਸੀ ਰਲ ਕੇ ਲੱਲਾ, ਤੇ ਹੁਣ ਜੇ ਉਹਨੇ ਲਿਆ ਹੀ ਆ ਤੇ ਉਹ ਪੀਜ਼ਾ ਮੇਕਰ ਸਾਰੀ ਦਿਹਾੜੀ ਇਹਦੀ ਲੰਘ ਜਾਂਦੀ ਆ, ਤੇ ਜੇ ਆਉਂਦਾ ਹੁੰਦਾ ਤੇ ਫੇਰ ਵੀ ਨੀ ਇਹ ਛੱਡਦਾ ਹੈਗਾ। ਉਹਨੇ ਤੇ ਫਿਰ ਮੰਮੀ ਗੁੱਸਾ ਕਰਨਾ ਹੀ ਆ। ਹੁਣ ਇੱਕੋ ਜਿਹੇ ਹੈਗੇ ਦੋਵੇਂ, ਜੇ ਇੱਕ ਦੂਜੇ ਦੇ ਹੱਥੀਂ ਵੀ ਪੈਣ ਚੰਗੇ ਨੀ ਨਾ ਗੱਲ ਹੈਗੀ।
ਤਾਂ ਹੀ ਮੈਂ ਆਪ ਹੀ ਕਹਿ ਤਾ ਵੀ ਰਹਿਣ ਦੇ ਮੋਟਰਸਾਈਕਲ, ਜੇ ਤੂੰ ਤੇਲ ਨੀ ਪਾਉਣਾ। ਮੇਰੇ ਕੋਲ ਪੈਸੇ ਨੀ। ਮੈਂ ਕਿਹਾ ਤੇਰੇ ਕੋਲ ਤਾਂ ਹੋਣੇ ਨੀ ਗੇ। ਉਹਨੂੰ ਵੇਲਾ ਝੱਟ ਲੈ ਕੇ ਜਾ, ਉਹ ਪੈਸਿਆਂ ਤੋਂ ਬਗੈਰ ਦਵਾਈ ਦੇ ਦੇਣੀ ਡਾਕਟਰਾਂ ਨੇ ਇਹਨੂੰ।
ਉਹ ਤੇ ਗੱਲ ਆ ਮੰਮੀ।
ਚੱਲ ਆਦਾ ਤੈਨੂੰ ਮੈਂ ਦੱਸਦਾ ਚੱਲ ਕੇ ਤੈਨੂੰ ਮੈਂ, ਤੂੰ ਉੱਥੇ ਜਿਹੜਾ ਨਾ।